ਮੇਰਾ ਨਾਂ ਪ੍ਰੇਮ ਆ ਤੇ ਮੈਂ 12ਵੀਂ ਦੇ ਪੇਪਰ ਦਿੱਤੇ ਸੀ। ਮੈਂ ਫਰੀ ਸੀ। ਪਹਿਲਾਂ ਤਾਂ ਮੈਨੂੰ ਵਿਹਲੇ ਰਹਿਣਾ ਵਧੀਆ ਲੱਗਾ, ਪਰ ਹੌਲੀ-ਹੌਲੀ ਮੈਂ ਬੋਰ ਹੋਣ ਲੱਗ ਗਿਆ ਸੀ। ਇੱਕ ਦਿਨ ਮੈਂ ਤੰਗ ਆ ਕੇ ਸੋਚਿਆ ਕਿ ਕਾਲਜ ਸ਼ੁਰੂ ਹੋਣ ਤੋਂ ਪਹਿਲਾਂ ਮੈਨੂੰ ਕੁਝ ਵੱਖਰਾ ਕਰਨਾ ਚਾਹੀਦਾ। ਇੱਕ ਦਿਨ ਮੈਂ ਆਪਣੀ ਮੰਮੀ ਨੂੰ ਕਿਹਾ ਕਿ ਮੈਂ ਕਿਤੇ ਬਾਹਰ ਘੁੰਮਣ ਜਾਣਾ, ਇੱਦਾਂ ਹੀ ਘਰ ਬੈਠ ਕੇ ਟਾਈਮ ਖਰਾਬ ਹੁੰਦਾ। ਮਾਂ ਨੇ ਕਿਹਾ ਕਿ ਜੇ ਤੂੰ ਘੁੰਮਣ ਜਾਣਾ ਹੀ ਹੈ ਤਾਂ ਤੂੰ ਆਪਣੇ ਚਾਚੇ ਕੋਲ ਚੱਲ ਜਾ, 2 ਕੁ ਮਹੀਨੇ ਉਸ ਦੇ ਕੋਲ ਰਹਿ ਜਾ, ਤੈਨੂੰ ਵਧੀਆ ਲੱਗੂਗਾ। ਮੇਰਾ ਚਾਚਾ ਚੰਡੀਗੜ੍ਹ ਵਿੱਚ ਰਹਿੰਦਾ ਸੀ ਤੇ ਮੈਂ ਪਿਛਲੇ 4-5 ਸਾਲਾਂ ਤੋਂ ਉੱਥੇ ਨਹੀਂ ਗਿਆ ਸੀ। ਚਾਚੇ ਦੇ ਘਰ ਜਾਣ ਨੂੰ ਮੇਰੇ ਵਿੱਚ ਕੋਈ ਦਿਲਚਸਪੀ ਨਹੀਂ ਸੀ, ਪਰ ਜਦੋਂ ਮੈਂ ਸੋਚਿਆ ਕਿ ਘਰੇ ਬੋਰ ਹੋਣ ਨਾਲੋਂ ਤਾਂ ਚੰਗਾ ਮੈਂ ਚਲਾ ਹੀ ਜਾਂਦਾ। ਫਿਰ ਮੈਂ ਜਾਣ ਬਾਰੇ ਸੋਚਿਆ ਤੇ ਉੱਥੇ ਜਾ ਕੇ ਮਾਹੌਲ ਤਾਂ ਬਦਲੂਗਾ ਹੀ, ਸ਼ਾਇਦ ਥੋੜ੍ਹੀ ਮਸਤੀ ਤੇ ਹੋਰ ਘੁੰਮਣ ਫਿਰਨ ਨੂੰ ਵੀ ਹੋਊਗਾ। ਅਗਲੇ ਦਿਨ ਸਵੇਰੇ ਮੈਂ ਆਪਣਾ ਬੈਗ ਪੈਕ ਕੀਤਾ ਤੇ ਮੈਂ ਚੰਡੀਗੜ੍ਹ ਲਈ ਤੁਰ ਪਿਆ ਸੀ। ਜਦੋਂ ਮੈਂ ਉਹਨਾਂ ਦੇ ਘਰ ਪਹੁੰਚਿਆ ਤਾਂ ਉਹ ਮੈਨੂੰ ਵੇਖ ਕੇ ਬੜੇ ਖੁਸ਼ ਹੋਏ ਸੀ। ਚਾਚੇ ਨੇ ਕਿਹਾ ਸੀ ਕਿ ਤੂੰ ਕਿੰਨੇ ਸਾਲਾਂ ਬਾਅਦ ਆਇਆ, ਸਾਨੂੰ ਤਾਂ ਲੱਗਿਆ ਸੀ ਤੂੰ ਕਦੀ ਨਹੀਂ ਆਵੇਂਗਾ ਤੇ ਸਾਨੂੰ ਭੁੱਲ ਗਿਆ। ਉਹਨਾਂ ਦੇ ਦੋ ਬੱਚੇ ਸੀ ਤੇ ਉਹਨਾਂ ਦੀ ਇੱਕ ਕੁੜੀ 18 ਸਾਲਾਂ ਦੀ ਸੀ ਤੇ ਮੁੰਡਾ 11 ਕੁ ਸਾਲਾਂ ਦਾ। ਮੈਂ ਹੱਥ ਮੂੰਹ ਧੋ ਕੇ ਫਰੈਸ਼ ਹੋਇਆ ਤੇ ਮੇਰੀ ਚਾਚੀ ਨੇ ਮੇਰੇ ਲਈ ਰੋਟੀ ਬਣਾਈ। ਰੋਟੀ ਖਾਣ ਤੋਂ ਬਾਅਦ ਮੈਂ ਸੋਚਿਆ ਕਿ ਘਰ ਵਿੱਚ ਬੈਠਣ ਦੀ ਬਜਾਏ ਥੋੜ੍ਹੀ ਦੇਰ ਬਾਹਰ ਚਲਾ ਜਾਵਾਂ, ਪਰ ਫਿਰ ਮੈਂ ਕੋਠੇ 'ਤੇ ਚਲਾ ਗਿਆ। ਬੜੀ ਠੰਡੀ ਹਵਾ ਚੱਲ ਰਹੀ ਸੀ, ਜੋ ਕਿ ਬੜਾ ਸਕੂਨ ਦੇ ਰਹੀ ਸੀ। ਮੈਂ ਗਲੀ ਵਿੱਚ ਝਾਕਿਆ, ਪਰ ਉੱਥੇ ਕੁਝ ਖਾਸ ਨਹੀਂ ਸੀ। ਫਿਰ ਨਾਲ ਲੱਗਦੇ ਕੋਠੇ ਦੇ ਉੱਤੇ ਇੱਕ ਸੋਹਣੀ ਜਿਹੀ ਕੁੜੀ ਮੈਨੂੰ ਵਿਖਾਈ ਦਿੱਤੀ। ਗਲੀ ਵਿੱਚ ਲੋਕ ਆਉਂਦੇ ਜਾਂਦੇ ਦਿਸ ਰਹੇ ਸੀ। ਮਾਹੌਲ ਬੜੀ ਸਾਦਗੀ ਵਿੱਚ ਸੀ, ਜੋ ਮੈਨੂੰ ਆਪਣੇ ਘਰ ਤੋਂ ਵੱਖਰਾ ਲੱਗ ਰਿਹਾ ਸੀ। ਮੈਂ ਥੱਲੇ ਆਇਆ ਤੇ ਚਾਚੀ ਦੇ ਕੋਲ ਜਾ ਕੇ ਉਸ ਨਾਲ ਗੱਲਾਂ ਕਰਨ ਲੱਗਾ। ਅਚਾਨਕ ਦਰਵਾਜ਼ੇ ਦੀ ਆਵਾਜ਼ ਆਈ ਤਾਂ ਬੜੀ ਸੋਹਣੀ ਕੁੜੀ ਡਰੈਸ ਪਾ ਕੇ ਹੱਥ ਵਿੱਚ ਕਿਤਾਬਾਂ ਲੈ ਕੇ ਅੰਦਰ ਆਈ। ਉਸ ਨੂੰ ਦੇਖ ਕੇ ਮੈਨੂੰ ਸਮਝ ਆ ਗਈ ਸੀ ਕਿ ਉਹ ਪ੍ਰੀਤ ਹੀ ਹੋਊਗੀ, ਕਿਉਂਕਿ ਉਸ ਨੂੰ ਦੇਖਿਆ ਕਾਫੀ ਟਾਈਮ ਹੋ ਗਿਆ ਸੀ, ਪਰ ਹੁਣ ਉਹ ਪਹਿਲਾਂ ਤੋਂ ਹੀ ਕਾਫੀ ਬਦਲ ਗਈ ਸੀ। ਦੇਖਣ ਵਿੱਚ ਬੜੀ ਸੋਹਣੀ ਲੱਗਦੀ ਸੀ। ਉਸ ਨੇ ਮੇਰੇ ਵੱਲ ਵੇਖਿਆ ਤੇ ਹੱਸ ਪਈ। ਮੈਂ ਉਸ ਨੂੰ ਹੱਸ ਕੇ ਜਵਾਬ ਦਿੱਤਾ। ਮੈਂ ਉਸ ਨੂੰ ਕੁਝ ਕਹਿਣ ਹੀ ਵਾਲਾ ਸੀ, ਪਰ ਇਸ ਤੋਂ ਪਹਿਲਾਂ ਉਹ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ। ਥੋੜ੍ਹੇ ਚਿਰ ਬਾਅਦ ਉਹ ਫਰੈਸ਼ ਹੋ ਕੇ ਬਾਹਰ ਆਈ ਤਾਂ ਚਾਚੀ ਨੇ ਰੋਟੀ ਬਣਾਈ। ਰੋਟੀ ਖਾਂਦੇ ਹੀ ਕਿਤਾਬ ਖੋਲ੍ਹ ਕੇ ਆਪਣੀ ਪੜ੍ਹਾਈ ਵਿੱਚ ਲੱਗੀ ਹੋਈ ਸੀ। ਇਸ ਲਈ ਫਿਰ ਮੈਂ ਉਸ ਦੇ ਕੋਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਕੋਈ ਖਾਸ ਜਵਾਬ ਨਹੀਂ ਦਿੱਤਾ। ਗੱਲਾਂ ਕਰਦੇ ਹੋਏ ਮੇਰਾ ਧਿਆਨ ਕਿਤੇ ਹੋਰ ਹੀ ਸੀ। ਮੇਰਾ ਮਨ ਤੇ ਖਿਆਲ ਬਾਰ-ਬਾਰ ਉਸੇ ਵੱਲ ਜਾਂਦਾ ਸੀ। ਸ਼ਾਮ ਨੂੰ ਅਸੀਂ ਇਕੱਠੇ ਰੋਟੀ ਖਾਧੀ ਤੇ ਗਰਮੀ ਦੇ ਕਰਕੇ ਰਾਤ ਨੂੰ ਅਸੀਂ ਸਾਰੇ ਕੋਠੇ 'ਤੇ ਸੌਣ ਲਈ ਚਲੇ ਗਏ। ਮੈਂ ਉੱਪਰ ਆਉਂਦੇ ਹੀ ਵੇਖਿਆ ਕਿ ਪ੍ਰੀਤੀ ਕੱਪੜੇ ਲੱਦੀ ਆ ਰਹੀ ਸੀ। ਮੈਂ ਫਟਾਫਟ ਇੱਕ ਪਾਸੇ ਕੰਧ ਨਾਲ ਲੰਮੇ ਪੈਣ ਬਾਰੇ ਸੋਚ ਰਿਹਾ ਸੀ। ਪ੍ਰੀਤ ਚਾਚੀ ਦੇ ਕੋਲ ਜਾ ਕੇ ਸੌਂ ਗਈ ਤੇ ਚੰਨ ਦੀ ਹਲਕੀ-ਹਲਕੀ ਰੌਸ਼ਨੀ ਛੱਤ 'ਤੇ ਪੈਂਦੀ ਸੀ ਤੇ ਉਸ ਦੀ ਚਮਕ ਪ੍ਰੀਤ ਨੂੰ ਹੋਰ ਵੀ ਸੋਹਣੀ ਲੱਗਦੀ ਸੀ। ਮੇਰਾ ਧਿਆਨ ਉਸ ਉੱਤੇ ਹੀ ਸੀ। ਮੈਂ ਉਸ ਨੂੰ ਚੋਰੀ-ਚੋਰੀ ਵੇਖਦਾ ਸੀ।
ਉਹ ਬਹੁਤ ਹੀ ਜ਼ਿਆਦਾ ਮਾਸੂਮ, ਉਸ ਦਾ ਚਿਹਰਾ ਜਿੱਦਾਂ ਕੋਈ ਜਾਦੂ ਕਰ ਰਿਹਾ ਹੋਵੇ। ਉਸ ਨੂੰ ਦੇਖਦੇ ਹੋਏ ਪਤਾ ਨਹੀਂ ਕਦੋਂ ਨੀਂਦ ਆ ਗਈ, ਮੈਨੂੰ ਪਤਾ ਹੀ ਨਾ ਲੱਗਾ। ਮੈਂ ਛੇਤੀ-ਛੇਤੀ ਰੋਟੀ ਖਾਧੀ ਤੇ ਅਗਲੀ ਸਵੇਰ ਕੋਸ਼ਿਸ਼ ਕੀਤੀ ਕਿ ਉਸ ਨਾਲ ਗੱਲ ਕਰਾਂ, ਪਰ ਉਸ ਨੇ ਧਿਆਨ ਹੀ ਨਾ ਦਿੱਤਾ ਤੇ ਚੁੱਪਚਾਪ ਆਪਣੀ ਕਲਾਸ ਲਈ ਚਲੀ ਗਈ ਸੀ। ਜਿੱਦਾਂ ਉਹ ਮੈਨੂੰ ਇਗਨੋਰ ਕਰ ਰਹੀ ਸੀ, ਉੱਦਾਂ-ਉੱਦਾਂ ਮੈਂ ਉਸ ਵੱਲ ਖਿੱਚਿਆ ਜਾਂਦਾ ਸੀ। ਸਾਰਾ ਦਿਨ ਮੈਂ ਘਰ ਹੀ ਬਿਤਾਇਆ ਤੇ ਮੈਂ ਉਸ ਵੱਲ ਖਿੱਚਿਆ ਜਾ ਰਿਹਾ ਸੀ। ਗੱਲਾਂ ਕਰਦੇ-ਕਰਦੇ ਸਮੇਂ ਦਾ ਪਤਾ ਹੀ ਨਾ ਲੱਗਾ। ਮੈਂ ਚਾਚੀ ਨਾਲ ਬਾਹਰ ਆਇਆ ਤੇ ਉਸ ਦੇ ਹੱਥ ਵਿੱਚ ਬੈਗ ਸੀ। ਮੈਂ ਉਸ ਨੂੰ ਪੁੱਛਿਆ ਕਿ ਚਾਚਾ ਜੀ, ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਉਸ ਨੇ ਕਿਹਾ ਕਿ ਹਾਂ, ਮੈਨੂੰ ਕੁਝ ਹਫ਼ਤਿਆਂ ਲਈ ਜਾਣਾ ਪੈਣਾ। ਤੂੰ ਇਹਨਾਂ ਤਿੰਨਾਂ ਦਾ ਧਿਆਨ ਰੱਖੀਂ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਇੱਥੇ ਹੀ ਹਾਂ। ਤੇ ਉਸ ਦੇ ਜਾਣ ਤੋਂ ਬਾਅਦ ਘਰ ਵਿੱਚ ਜਿੱਦਾਂ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੋ ਗਿਆ ਸੀ ਤੇ ਹੁਣ ਮੇਰੀਆਂ ਨਜ਼ਰਾਂ ਬਸ ਨਾਲ ਵਾਲੀ ਪ੍ਰੀਤ ਉੱਤੇ ਹੀ ਸੀ। ਮੈਂ ਬਸ ਉਸ ਦਾ ਹੀ ਇੰਤਜ਼ਾਰ ਕਰਦਾ ਸੀ। ਸ਼ਾਮ ਦੇ 4 ਵਜੇ ਦਰਵਾਜ਼ਾ ਖੁੱਲ੍ਹਿਆ, ਮੈਂ ਵੇਖਿਆ ਪ੍ਰੀਤ ਆਈ ਸੀ। ਗਰਮੀ ਤੇ ਧੁੱਪ ਕਰਕੇ ਪਸੀਨੇ ਨਾਲ ਭਿੱਜੀ ਪਈ ਸੀ। ਉਸ ਨੇ ਇੱਕ ਵਾਰ ਵੀ ਮੇਰੇ ਵੱਲ ਨਹੀਂ ਵੇਖਿਆ ਤੇ ਆਪਣੇ ਕਮਰੇ ਵਿੱਚ ਸਿੱਧੀ ਚਲੀ ਗਈ ਸੀ। ਕੁਝ ਸਮੇਂ ਬਾਅਦ ਉਹ ਫਰੈਸ਼ ਹੋ ਕੇ ਆਈ ਤੇ ਉਸ ਨੇ ਰੋਟੀ ਖਾਧੀ ਤੇ ਫਿਰ ਆਪਣੇ ਸਟੱਡੀ ਟੇਬਲ 'ਤੇ ਜਾ ਕੇ ਪੜ੍ਹਾਈ ਕਰਨ ਲੱਗ ਪਈ ਸੀ। ਮੈਂ ਸੋਚਿਆ ਕਿ ਅੱਜ ਉਸ ਨੂੰ ਕੁਝ ਨਹੀਂ ਪੁੱਛਣਾ। ਪਿਛਲੀ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹ ਕੋਠੇ 'ਤੇ ਚਲੀ ਗਈ ਸੀ। ਮਨ ਵਿੱਚ ਸੋਚਿਆ ਕਿ ਉਹ ਅਜੀਬ ਕੁੜੀ ਆ, ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਚਾਕਲੇਟ ਦੀਆਂ ਦੀਵਾਨੀਆਂ ਹੁੰਦੀਆਂ ਨੇ, ਪਰ ਇਹ ਤਾਂ ਬਿਲਕੁਲ ਹੀ ਅਲੱਗ ਹੈ। ਉਸ ਦੀ ਇਹ ਵੱਖਰੀ ਜਿਹੀ ਗੱਲ ਨੇ ਮੈਨੂੰ ਉਸ ਵੱਲ ਹੋਰ ਵੀ ਖਿੱਚ ਦਿੱਤਾ ਸੀ। ਜਿੱਦਾਂ ਉਹ ਮੇਰੇ ਤੋਂ ਦੂਰ ਹੁੰਦੀ, ਓਨਾ ਹੀ ਮੈਂ ਉਸ ਦੇ ਨੇੜੇ ਜਾਂਦਾ। ਰਾਤ ਦਾ ਸਮਾਂ ਹੋ ਰਿਹਾ ਸੀ। ਅਸੀਂ ਫੇਰ ਕੋਠੇ 'ਤੇ ਚਲੇ ਗਏ ਅਤੇ ਗਰਮੀ ਕਰਕੇ ਖੁੱਲ੍ਹੇ ਅਸਮਾਨ ਥੱਲੇ ਸੌਣਾ ਸਕੂਨ ਦਿੰਦਾ ਸੀ। ਪਰ ਰਾਤ ਨੂੰ ਮੈਂ ਅਚਾਨਕ ਹੀ ਪਾਸਾ ਲਿੱਤਾ। ਬੱਦਲ ਗਰਜ ਰਹੇ ਸੀ ਤੇ ਮੀਂਹ ਪੈਣ ਲੱਗਾ। ਮੀਂਹ ਦੀਆਂ ਬੂੰਦਾਂ ਦੇ ਨਾਲ ਸਾਰੇ ਜਾਗ ਗਏ ਸੀ ਤੇ ਛੱਤ 'ਤੇ ਸਾਰੇ ਭੱਜਣ ਲੱਗ ਪਏ। ਜਲਦੀ-ਜਲਦੀ ਅਸੀਂ ਆਪਣੀਆਂ ਚੀਜ਼ਾਂ ਇਕੱਠੀਆਂ ਕੀਤੀਆਂ ਤੇ ਛੱਤ 'ਤੇ ਬਣੇ ਛੋਟੇ ਜਿਹੇ ਕਮਰੇ ਵਿੱਚ ਚਲੇ ਗਏ ਸੀ। ਕਮਰੇ ਵਿੱਚ ਹਨੇਰਾ ਸੀ ਕਿਉਂਕਿ ਬੱਤੀ ਚਲੀ ਗਈ ਸੀ। ਸਾਰਿਆਂ ਨੇ ਜਿੱਦਾਂ ਕਰਕੇ ਥੋੜ੍ਹੀ-ਥੋੜ੍ਹੀ ਥਾਂ ਬਣਾਈ ਤੇ ਸੌਂ ਗਏ। ਮੈਂ ਕਮਰੇ ਦੇ ਇੱਕ ਪਾਸੇ ਕੰਧ ਨਾਲ ਲੰਮਾ ਪਿਆ ਸੀ। ਮੀਂਹ ਦੀਆਂ ਹਲਕੀਆਂ-ਹਲਕੀਆਂ ਬੂੰਦਾਂ ਤੇ ਠੰਡੀ ਹਵਾ ਨਾਲ ਮੈਨੂੰ ਫੇਰ ਨੀਂਦ ਆ ਰਹੀ ਸੀ, ਪਰ ਅੱਧੀ ਰਾਤ ਨੂੰ ਬਿਜਲੀ ਦੀ ਤੇਜ਼ ਆਵਾਜ਼ ਨੇ ਮੇਰੀ ਨੀਂਦ ਫੇਰ ਖੋਲ੍ਹ ਦਿੱਤੀ। ਮੈਂ ਡਰਿਆ ਹੋਇਆ ਸੀ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੇਰੇ ਕੋਲ ਕੋਈ ਸੁੱਤਾ ਹੈ। ਪਹਿਲਾਂ ਮੈਨੂੰ ਲੱਗਾ ਕਿ ਰਾਜ ਹੋਊਗਾ, ਪਰ ਜਦੋਂ ਮੈਂ ਬਿਜਲੀ ਦੀ ਚਮਕ ਵਿੱਚ ਵੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਮੇਰੇ ਕੋਲ ਤਾਂ ਪ੍ਰੀਤ ਪਈ ਸੀ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਾ। ਇੱਕ ਪਲ ਦੇ ਲਈ ਤਾਂ ਮੈਨੂੰ ਲੱਗਿਆ ਕਿ ਜਿੱਦਾਂ ਮੇਰੇ ਸਾਹ ਹੀ ਰੁਕ ਜਾਣਗੇ। ਉਹਨੂੰ ਇੰਨਾ ਆਪਣੇ ਕੋਲ ਵੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ ਸੀ। ਉਸ ਦੇ ਚਿਹਰੇ ਦੀ ਮਾਸੂਮੀਅਤ ਤੇ ਇਸ ਅਣਜਾਣ ਹਾਲਤ ਵਿੱਚ ਆਪਣੇ ਆਪ ਨੂੰ ਮੈਂ ਸੰਭਾਲਣ ਦੀ ਕੋਸ਼ਿਸ਼ ਕੀਤੀ। ਮੈਨੂੰ ਤਾਂ ਉਸ ਨੇ ਬੇਚੈਨ ਹੀ ਕਰ ਦਿੱਤਾ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਸ ਹਾਲਤ ਵਿੱਚ ਮੈਂ ਕੀ ਕਰਾਂ। ਥੋੜ੍ਹੀ ਦੇਰ ਬਾਅਦ ਮੈਂ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ।
ਉਸ ਦਾ ਮਾਸੂਮ ਜਿਹਾ ਚਿਹਰਾ ਬਹੁਤ ਸ਼ਾਂਤ ਸੀ ਤੇ ਉਸ ਦੀ ਇਸ ਹਾਲਤ ਨੇ ਮੈਨੂੰ ਬੇਚੈਨ ਕਰ ਦਿੱਤਾ ਸੀ। ਮੈਂ ਉਸ ਨੂੰ ਦੇਖ ਕੇ ਸੌਣ ਲੱਗਾ, ਪਰ ਹਰ ਵਾਰੀ ਜਦ ਮੈਂ ਆਪਣੀਆਂ ਅੱਖਾਂ ਬੰਦ ਕੀਤੀਆਂ ਤਾਂ ਉਸ ਦਾ ਚਿਹਰਾ ਮੇਰੀਆਂ ਅੱਖਾਂ ਦੇ ਅੱਗੇ ਆ ਜਾਂਦਾ ਸੀ। ਹੌਲੀ-ਹੌਲੀ ਮੈਂ ਅਜੀਬ ਜਿਹੀ ਇੱਛਾ ਕਰਨ ਲੱਗ ਗਿਆ ਸੀ। ਉਸ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਤਾਂ ਇਹ ਵੀ ਡਰ ਸੀ ਕਿ ਕਿਤੇ ਕੁਝ ਬੋਲ ਨਾ ਪਵੇ ਤੇ ਕਹਿ ਨਾ ਦੇਵੇ। ਮੈਨੂੰ ਲੱਗਦਾ ਸੀ ਕਿ ਜੇ ਮੈਂ ਉਸ ਨੂੰ ਹੱਥ ਲਾਇਆ ਤਾਂ ਉਹ ਜਾਗ ਜਾਊਗੀ ਤਾਂ ਕੋਈ ਹੰਗਾਮਾ ਵੀ ਹੋ ਸਕਦਾ। ਮੈਂ ਸੋਚਾਂ ਦੇ ਵਿੱਚ ਸੀ ਕੀ ਕਰਾਂ, ਤੇ ਮੈਂ ਸੋਚ ਕੇ ਆਪਣੇ ਆਪ ਨੂੰ ਸਮਝਾਉਣ ਲੱਗਾ ਸੀ ਤੇ ਉਹ ਇੱਥੇ ਸ਼ਾਇਦ ਇਕੱਠਿਆਂ ਹੋਣ ਕਰਕੇ ਸੌਂ ਗਈ। ਹਨੇਰੇ ਵਿੱਚ ਉਸ ਨੂੰ ਅਹਿਸਾਸ ਨਹੀਂ ਹੋਣਾ ਕਿ ਮੈਂ ਲੰਮਾ ਪਿਆ ਹਾਂ। ਜੇ ਉਸ ਨੂੰ ਪਤਾ ਹੁੰਦਾ ਤਾਂ ਕਦੀ ਵੀ ਮੇਰੇ ਕੋਲ ਨਾ ਆਉਂਦੀ। ਚਾਚੀ ਵੀ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਸੀ, ਇਸ ਲਈ ਸ਼ਾਇਦ ਉਸ ਨੂੰ ਲੱਗਿਆ ਕਿ ਉਹ ਸੁਰੱਖਿਅਤ ਆ। ਪਰ ਮੇਰੇ ਮਨ ਵਿੱਚ ਇਹ ਸਵਾਲ ਘੁੰਮਦਾ ਸੀ ਕਿ ਉਹ ਵਾਕਈ ਇਕੱਠੇ ਸੁੱਤੇ ਸੀ ਤਾਂ ਉਸ ਨੇ ਜਾਣਬੁੱਝ ਕੇ ਮੇਰੇ ਕੋਲ ਸੌਣ ਦਾ ਫੈਸਲਾ ਹੀ ਕਿਉਂ ਲਿੱਤਾ? ਪਤਾ ਕਰਨ ਲਈ ਮੈਨੂੰ ਬੇਚੈਨੀ ਪਰੇਸ਼ਾਨ ਕਰ ਰਹੀ ਸੀ। ਮੈਂ ਸੌਣ ਦਾ ਨਾਟਕ ਕਰਨ ਲੱਗਾ ਤੇ ਹੌਲੀ-ਹੌਲੀ ਆਪਣਾ ਹੱਥ ਉਸ ਦੇ ਮੋਢੇ 'ਤੇ ਰੱਖਿਆ। ਜਿੱਦਾਂ ਹੀ ਮੈਂ ਹੱਥ ਉਸ ਦੀ ਬਾਂਹ 'ਤੇ ਰੱਖਿਆ, ਮੈਨੂੰ ਇੱਦਾਂ ਲੱਗਾ ਜਿੱਦਾਂ ਕਰੰਟ ਜਿਹਾ ਲੱਗਾ ਹੋਵੇ। ਮੈਨੂੰ ਇੱਕ ਇੱਦਾਂ ਦਾ ਅਨੁਭਵ ਹੋਇਆ ਜਿਸ ਦਾ ਮੈਂ ਸ਼ਬਦਾਂ ਵਿੱਚ ਤੁਹਾਨੂੰ ਦੱਸ ਨਹੀਂ ਸਕਦਾ। ਪਰ ਜਿੱਦਾਂ ਹੀ ਮੈਂ ਉਸ ਨੂੰ ਹੱਥ ਲਾਇਆ ਤਾਂ ਉਹ ਜਾਗ ਗਈ ਤੇ ਉਸ ਨੇ ਮੈਨੂੰ ਝਟਕੇ ਨਾਲ ਪਰੇ ਕੀਤਾ ਤੇ ਫਟਾਫਟ ਆਪਣੀਆਂ ਅੱਖਾਂ ਬੰਦ ਕਰਕੇ ਸੌਣ ਦਾ ਨਾਟਕ ਕਰਨ ਲੱਗ ਗਿਆ ਸੀ, ਜਿੱਦਾਂ ਕੁਝ ਹੋਇਆ ਹੀ ਨਾ ਹੋਵੇ। ਉਹ ਉੱਠ ਕੇ ਬੈਠ ਗਈ ਤੇ ਮੈਨੂੰ ਮਹਿਸੂਸ ਹੋਇਆ ਕਿ ਜਿੱਦਾਂ ਉਹ ਮੈਨੂੰ ਘੂਰਦੀ ਹੋਈ ਦੇਖ ਰਹੀ ਸੀ। ਕਮਰੇ ਦੇ ਵਿੱਚ ਹਨੇਰੇ ਵਿੱਚ ਬਿਜਲੀ ਦੀ ਆਉਂਦੀ ਹੋਈ ਮੱਧਮ ਜਿਹੀ ਰੌਸ਼ਨੀ ਨਾਲ ਮੈਂ ਉਸ ਦਾ ਸਾਹਮਣਾ ਨਾ ਕਰ ਸਕਿਆ। ਬਿਜਲੀ ਦੀ ਚਮਕ ਨਾਲ ਇੱਕ ਪਲ ਦੇ ਲਈ ਮੈਂ ਵੇਖਿਆ ਕਿ ਉਹ ਮੇਰੇ ਚਿਹਰੇ ਨੂੰ ਵੇਖ ਰਹੀ ਆ। ਉਸ ਦੀਆਂ ਅੱਖਾਂ ਦੇ ਵਿੱਚ ਹੈਰਾਨੀ ਸੀ, ਸ਼ਾਇਦ ਥੋੜ੍ਹਾ ਗੁੱਸਾ ਵੀ ਸੀ। ਕੁਝ ਹੀ ਪਲਾਂ ਵਿੱਚ ਉਹ ਉੱਠੀ ਤੇ ਚਾਚੀ ਦੇ ਦੂਜੇ ਪਾਸੇ ਜਾ ਕੇ ਲੰਮੀ ਪੈ ਗਈ। ਮੈਂ ਉੱਥੇ ਹੀ ਪਿਆ ਰਿਹਾ। ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਤੇ ਪਛਤਾਵਾ ਸੀ। ਮੈਂ ਸੋਚਿਆ ਸੀ ਕਿ ਮੈਂ ਸਹੀ ਕੀਤਾ, ਮੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਪਰ ਫਿਰ ਇੱਕ ਹੋਰ ਵਿਚਾਰ ਆਇਆ ਕਿ ਘੱਟੋ-ਘੱਟ ਇਸ ਬਹਾਨੇ ਮੈਂ ਉਸ ਦੇ ਕੋਲ ਤਾਂ ਸੀ, ਪਤਾ ਨਹੀਂ ਫੇਰ ਕਦੀ ਇੱਦਾਂ ਦਾ ਮੌਕਾ ਆਊਗਾ ਜਾਂ ਨਹੀਂ। ਅਗਲੇ ਦਿਨ ਸਵੇਰੇ ਹੀ ਪ੍ਰੀਤ ਨੇ ਹਮੇਸ਼ਾ ਵਾਂਗ ਉੱਦਾਂ ਹੀ ਵਰਤਾਅ ਕੀਤਾ। ਉਹ ਕੱਲ੍ਹ ਰਾਤ ਦੀ ਗੱਲ ਦਾ ਬਿਲਕੁਲ ਹੀ ਸ਼ਾਂਤ ਲੱਗ ਰਹੀ ਸੀ। ਉਸ ਦੇ ਚਿਹਰੇ 'ਤੇ ਨਾ ਕੋਈ ਝਿਜਕ ਸੀ ਤੇ ਨਾ ਹੀ ਕੋਈ ਗੁੱਸਾ। ਇੱਦਾਂ ਲੱਗਦਾ ਸੀ। ਚਾਚੀ ਨੇ ਪ੍ਰੀਤ ਨੂੰ ਬੁਲਾਇਆ ਤੇ ਕਿਹਾ ਕਿ ਤੈਨੂੰ ਮੈਥ ਦੇ ਪੇਪਰ ਵਿੱਚ ਮਦਦ ਚਾਹੀਦੀ ਆ ਤਾਂ ਤੈਨੂੰ ਇਹ ਪੜ੍ਹਾ ਦਊਗਾ। ਉਸ ਨੇ ਪਹਿਲਾਂ ਤਾਂ ਚਾਚੀ ਦੀ ਗੱਲ ਵੱਲ ਧਿਆਨ ਨਹੀਂ ਦਿੱਤਾ, ਪਰ ਫਿਰ ਉਹ ਮੰਨ ਗਈ ਤੇ ਮੈਂ ਉਸ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਕਮਰੇ ਦਾ ਮਾਹੌਲ ਸ਼ਾਂਤ ਸੀ ਅਤੇ ਉਹ ਆਪਣੀ ਪੜ੍ਹਾਈ ਵਿੱਚ ਧਿਆਨ ਲਾ ਰਹੀ ਸੀ। ਮੈਂ ਉਸ ਨੂੰ ਸਾਰੇ ਸਵਾਲ ਕਰਨ ਵਿੱਚ ਮਦਦ ਕੀਤੀ।
ਅਤੇ ਉਸ ਦੀ ਹਰ ਦਿੱਕਤ ਨੂੰ ਸਮਝਾ ਰਿਹਾ ਸੀ। ਕਈ ਵਾਰ ਤਾਂ ਸਾਡਾ ਆਪਸ ਵਿੱਚ ਹੱਥਾਂ ਦਾ ਹੱਥ ਟਕਰਾ ਗਏ। ਹਰ ਵਾਰ ਜਦੋਂ ਉਸ ਦਾ ਹੱਥ ਮੇਰੇ ਨਾਲ ਲੱਗਦਾ ਤਾਂ ਅੰਦਰ ਇੱਕ ਅਜੀਬ ਜਿਹਾ ਅਹਿਸਾਸ ਹੁੰਦਾ। ਮੇਰੇ ਸਰੀਰ ਵਿੱਚ ਜਿੱਦਾਂ ਹਲਕਾ ਜਿਹਾ ਕਰੰਟ ਲੱਗਦਾ ਸੀ। ਮੈਂ ਕੋਸ਼ਿਸ਼ ਕੀਤੀ ਕਿ ਮੇਰੀਆਂ ਭਾਵਨਾਵਾਂ ਮੇਰੇ 'ਤੇ ਹਾਵੀ ਨਾ ਹੋਣ। ਮੈਂ ਪੜ੍ਹਾਉਣ ਵੱਲ ਹੀ ਧਿਆਨ ਦੇਵਾਂ। ਅਸੀਂ ਦੋਨੋਂ ਉਹਨਾਂ ਨੇ ਪੂਰੀ ਧਿਆਨ ਨਾਲ ਪੜ੍ਹਾਈ ਕੀਤੀ ਤੇ ਸਮੇਂ ਦਾ ਪਤਾ ਹੀ ਨਾ ਲੱਗਾ। ਦੇਖਦੇ ਦੇਖਦੇ ਰਾਤ ਹੋ ਗਈ ਸੀ। ਪੜ੍ਹਾਈ ਕਰਨ ਤੋਂ ਬਾਅਦ ਅਸੀਂ ਥੱਲੇ ਆਏ ਤੇ ਨਾਲ ਹੀ ਰੋਟੀ ਖਾਧੀ ਤੇ ਸੌਣ ਲਈ ਚਲੇ ਗਏ। ਅਗਲੇ ਦਿਨ ਪ੍ਰੀਤ ਨੇ ਆਪਣਾ ਪੇਪਰ ਦਿੱਤਾ ਤੇ ਦੁਪਹਿਰ ਨੂੰ ਘਰ ਆਈ ਤਾਂ ਉਸ ਦੀ ਖੁਸ਼ੀ ਵੇਖਣ ਦੇ ਲਾਇਕ ਸੀ। ਉਹ ਭੱਜਦੀ ਹੋਈ ਸਿੱਧੀ ਚਾਚੀ ਦੇ ਗਲੇ ਲੱਗ ਗਈ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਹੌਸਲਾ ਸੀ ਤੇ ਇੱਕ ਆਤਮ ਵਿਸ਼ਵਾਸ ਸੀ। ਉਸ ਨੂੰ ਦੇਖ ਕੇ ਚਾਚੀ ਨੇ ਪੁੱਛਿਆ, ਕੀ ਹੋਇਆ, ਤੇਰਾ ਪੇਪਰ ਕਿੱਦਾਂ ਦਾ ਹੋਇਆ? ਤਾਂ ਪ੍ਰੀਤ ਨੇ ਬੜੇ ਹੀ ਪਿਆਰ ਨਾਲ ਕਿਹਾ ਕਿ ਮਾਂ, ਮੇਰਾ ਪੇਪਰ ਬਹੁਤ ਵਧੀਆ ਹੋਇਆ, ਜਿੰਨਾ ਮੈਂ ਸੋਚਿਆ ਸੀ ਉਸ ਤੋਂ ਕਿਤੇ ਜ਼ਿਆਦਾ ਵਧੀਆ। ਉਸ ਤੋਂ ਬਾਅਦ ਉਹ ਮੇਰੇ ਵੱਲ ਨੂੰ ਹੋਈ ਤੇ ਉਸ ਦੀਆਂ ਅੱਖਾਂ ਦੇ ਵਿੱਚ ਧੰਨਵਾਦ ਦਾ ਭਾਵ ਜਿਹਾ ਸੀ। ਉਸ ਨੇ ਮੈਨੂੰ ਕਿਹਾ, thank you, ਤੇਰੀ ਮਦਦ ਨਾਲ ਮੇਰਾ ਪੇਪਰ ਵਧੀਆ ਹੋ ਗਿਆ ਤੇ ਮੇਰੇ ਪੇਪਰ ਖਤਮ ਹੋ ਗਏ ਨੇ ਤੇ ਹੁਣ ਮੈਨੂੰ ਕੁਝ ਦਿਨਾਂ ਦੀਆਂ ਛੁੱਟੀਆਂ ਮਿਲ ਗਈਆਂ ਨੇ। ਉਸ ਦੀ ਗੱਲ ਸੁਣ ਕੇ ਮੈਂ ਖੁਸ਼ ਹੋ ਗਿਆ ਸੀ। ਉਸ ਦੀ ਮੁਸਕਾਨ ਤੇ ਉਤਸ਼ਾਹ ਨੂੰ ਵੇਖ ਕੇ ਲੱਗਾ ਸੀ ਕਿ ਮੈਂ ਉਸ ਦੀ ਮਦਦ ਕਰਕੇ ਕੁਝ ਚੰਗਾ ਕੀਤਾ। ਹੁਣ ਮੈਨੂੰ ਉਸ ਦੇ ਨਾਲ ਕੁਝ ਹੋਰ ਸਮਾਂ ਵਧਾਉਣ ਦਾ ਮੌਕਾ ਮਿਲ ਗਿਆ ਸੀ। ਇਹ ਸੋਚ ਕੇ ਮੈਂ ਮਨ ਵਿੱਚ ਬੜਾ ਖੁਸ਼ ਹੋਇਆ ਸੀ। ਉਹ ਮੇਰੇ ਨਾਲ ਆਸਾਨੀ ਨਾਲ ਗੱਲਾਂ ਕਰਨ ਲੱਗੀ। ਅਸੀਂ ਬਹੁਤ ਮਜ਼ੇ ਕਰਦੇ ਸੀ ਤੇ ਬੜੀਆਂ ਗੱਲਾਂ ਕਰਦੇ ਸੀ। ਇੱਦਾਂ ਹੀ 3-4 ਦਿਨ ਲੰਘ ਗਏ। ਇੱਕ ਰਾਤ ਹਰ ਵਾਰ ਦੀ ਤਰ੍ਹਾਂ ਅਸੀਂ ਇਕੱਠੇ ਸੌਣ ਗਏ ਸੀ ਤੇ ਸੌਣ ਤੋਂ ਬਾਅਦ ਅਚਾਨਕ ਫਿਰ ਮੀਂਹ ਪੈਣ ਲੱਗਾ। ਸਭ ਕੁਝ ਇਕੱਠੇ ਕਰਕੇ ਅਸੀਂ ਉਸ ਛੋਟੇ ਜਿਹੇ ਕਮਰੇ ਵਿੱਚ ਚਲੇ ਗਏ। ਮੈਂ ਚਾਦਰ ਲੈ ਲਈ ਤੇ ਫਿਰ ਅਸੀਂ ਸੌਂ ਗਏ। ਰਾਤ ਨੂੰ ਅਚਾਨਕ ਨੀਂਦ ਖੁੱਲ੍ਹੀ। ਇੱਦਾਂ ਲੱਗਾ ਜਿੱਦਾਂ ਕੋਈ ਕੋਲ ਸੁੱਤਾ ਹੋਵੇ, ਪਰ ਜਦੋਂ ਮੈਂ ਵੇਖਿਆ ਤਾਂ ਪ੍ਰੀਤ ਮੇਰੇ ਬਹੁਤ ਨੇੜੇ ਸੀ। ਮੈਂ ਸੋਚਿਆ ਕਿ ਹੁਣ ਇਹ ਮੇਰੇ ਕੋਲ ਕਿਉਂ ਸੁੱਤੀ ਆ? ਸਵੇਰੇ ਜਦੋਂ ਉਹਨੂੰ ਮੇਰੇ ਕੋਲ ਸੌਂਦੇ ਹੋਏ ਕੋਈ ਵੇਖੂਗਾ ਤਾਂ ਉਸ ਨੂੰ ਕੀ ਲੱਗੂਗਾ? ਮੈਂ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਉਠਾ ਹੀ ਨਾ ਸਕਿਆ। ਇਸ ਲਈ ਮੈਂ ਜਾਣਬੁੱਝ ਕੇ ਉਸ ਦੇ ਹੱਥ 'ਤੇ ਹੱਥ ਰੱਖ ਦਿੱਤਾ। ਉਹ ਮੇਰੇ ਹੱਥ ਨੂੰ ਪਰੇ ਕਰਕੇ ਉੱਠ ਕੇ ਬੈਠ ਗਈ ਤੇ ਵੇਖਣ ਲੱਗੀ। ਮੈਂ ਸੌਣ ਦਾ ਨਾਟਕ ਕੀਤਾ ਤੇ ਫਿਰ ਉਸ ਨੇ ਉੱਥੇ ਹੀ ਸੌਣ ਦੀ ਕੋਸ਼ਿਸ਼ ਕੀਤੀ। ਮੈਂ ਸੋਚ ਲਿਆ ਸੀ ਕਿ ਮੈਂ ਦੂਜੇ ਪਾਸੇ ਜਾ ਕੇ ਸੌਂ ਜਾਵਾਂ, ਪਰ ਉਸ ਕਮਰੇ ਵਿੱਚ ਥਾਂ ਹੀ ਨਹੀਂ ਸੀ। ਮੈਂ ਕੰਧ ਵੱਲ ਮੂੰਹ ਕਰਕੇ ਲੰਮਾ ਪੈ ਗਿਆ ਤੇ ਮੇਰੇ ਮਨ ਵਿੱਚ ਕਈ ਵਿਚਾਰ ਆਏ। ਇਸ ਲਈ ਮੈਂ ਫਿਰ ਉਸ ਵੱਲ ਮੂੰਹ ਕਰਕੇ ਸੌਣ ਦਾ ਨਾਟਕ ਕੀਤਾ। ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲਿੱਤਾ। ਮੈਨੂੰ ਇੱਕ ਅਲੱਗ ਜਿਹੀ ਫੀਲਿੰਗ ਹੋਈ। ਮੈਂ ਫਿਰ ਉਸ ਦੀ ਹਲਚਲ ਦੀ ਉਡੀਕ ਕੀਤੀ, ਪਰ ਮੈਨੂੰ ਲੱਗਦਾ ਸੀ ਕਿ ਗੂੜ੍ਹੀ ਨੀਂਦ ਵਿੱਚ ਆ। ਉਸ ਨੇ ਆਪਣੇ ਉੱਪਰ ਚਾਦਰ ਲਈ ਹੋਈ ਸੀ ਤੇ ਮੈਂ ਚਾਦਰ 'ਤੇ ਹੱਥ ਫੇਰ ਰਿਹਾ ਸੀ। 10 ਮਿੰਟ ਤੱਕ ਉਸ ਨੇ ਕੋਈ ਵੀ ਹਲਚਲ ਨਾ ਕੀਤੀ। ਬਹੁਤ ਜ਼ਿਆਦਾ ਹਨੇਰਾ ਸੀ ਤੇ ਬਾਹਰ ਮੀਂਹ ਪੈ ਰਿਹਾ ਸੀ। ਮਨ ਵਿੱਚ ਅਜੀਬ ਹੀ ਤਰ੍ਹਾਂ ਦੇ ਵਿਚਾਰ ਸੀ। ਮੇਰੀ ਹਿੰਮਤ ਹੋਰ ਵੱਧ ਗਈ ਤੇ ਮੈਂ ਉਸ ਦੇ ਕੋਲ ਜਾ ਕੇ ਲੰਮੇ ਪੈਣ ਦੀ ਕੋਸ਼ਿਸ਼ ਕੀਤੀ ਤੇ ਹੁਣ ਸਾਡੇ ਵਿੱਚ ਬਹੁਤ ਘੱਟ ਦੂਰੀ ਸੀ। ਜਿੱਦਾਂ ਹੀ ਮੈਂ ਚਾਦਰ ਦੇ ਅੰਦਰ ਹੱਥ ਪਾਇਆ, ਤਾਂ ਉਸਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਘਬਰਾਹਟ ਜਿਹੀ ਹੋਈ, ਪਰ ਮੈਂ ਆਪਣੇ ਵੱਲ ਨੂੰ ਕੋਈ ਹਰਕਤ ਨਹੀਂ ਕੀਤੀ ਸੀ। ਫਿਰ ਮੈਂ ਸੌਣ ਦਾ ਨਾਟਕ ਕਰਨ ਲੱਗਾ। ਥੋੜ੍ਹੇ ਚਿਰ ਬਾਅਦ ਉਸਨੇ ਮੇਰੇ ਕੰਨ ਵਿੱਚ ਹੌਲੀ ਜਿਹੀ ਕਿਹਾ ਕਿ ਮੈਂ ਥੱਲੇ ਜਾ ਰਹੀ ਹਾਂ, ਤੂੰ ਵੀ ਮੇਰੇ ਨਾਲ ਚੱਲ। ਮੈਂ ਉੱਠ ਗਿਆ ਸੀ ਤੇ ਫਿਰ ਉੱਠ ਕੇ ਬੈਠੀ। ਉੱਠ ਕੇ ਉਹ ਥੱਲੇ ਚਲੀ ਗਈ ਸੀ ਤੇ ਉਸ ਦਾ ਇਹ ਕਹਿਣਾ ਸੁਣ ਕੇ ਮੇਰੀ ਤਾਂ ਨੀਂਦ ਹੀ ਉੱਡ ਗਈ ਸੀ। ਮੈਂ ਹੁਣ ਤੱਕ ਕੁੜੀ ਮੇਰੇ ਨਾਲ ਗੱਲ ਨਹੀਂ ਕਰਦੀ ਸੀ ਤੇ ਅਚਾਨਕ ਮੈਨੂੰ ਬੁਲਾ ਰਹੀ ਸੀ। ਕਮਰੇ ਵਿੱਚ ਬੱਤੀ ਵੀ ਨਹੀਂ ਆਈ ਸੀ। ਚਾਰੇ ਪਾਸੇ ਹਨੇਰਾ ਸੀ ਤੇ ਮੈਂ ਥੋੜ੍ਹੇ ਚਿਰ ਬਾਅਦ ਉੱਠ ਕੇ ਕਮਰੇ ਤੋਂ ਬਾਹਰ ਗਿਆ ਤੇ ਨੀਚੇ ਚਲਾ ਗਿਆ ਸੀ ਅਤੇ ਜਾਂਦੇ ਹੀ ਮੈਂ ਵੇਖਿਆ ਕਿ ਉਹ ਮੇਰੀ ਰਾਹ ਵੇਖ ਰਹੀ ਸੀ, ਪਰ ਹਨੇਰੇ ਵਿੱਚ ਮੈਨੂੰ ਚੰਗੀ ਤਰ੍ਹਾਂ ਦਿਸ ਨਹੀਂ ਰਿਹਾ ਸੀ। ਉਹ ਮੇਰੇ ਕੋਲ ਆਈ ਤੇ ਮੇਰਾ ਹੱਥ ਫੜ ਕੇ ਮੈਨੂੰ ਕਮਰੇ ਵਿੱਚ ਲੈ ਕੇ ਗਈ। 20 ਮਿੰਟ ਤੱਕ ਅਸੀਂ ਇੱਕ ਦੂਜੇ ਨਾਲ ਗੱਲਾਂ ਕੀਤੀਆਂ ਤੇ ਫਿਰ ਉੱਪਰ ਆ ਕੇ ਸੌਂ ਗਏ। ਉਸ ਨੇ ਕਿਹਾ, ਸਭ ਸਹੀ ਚੱਲਦਾ ਰਹੂਗਾ। ਇੱਦਾਂ ਹੀ ਛੁੱਟੀਆਂ ਖਤਮ ਹੋ ਗਈਆਂ ਸੀ ਤੇ ਹੁਣ ਮੈਂ ਆਪਣੇ ਪਿੰਡ ਜਾਣਾ ਸੀ। ਉਸ ਦਿਨ ਸਾਰਿਆਂ ਨੂੰ ਮਿਲ ਕੇ ਮੈਂ ਜਾਣ ਲੱਗਾ ਤੇ ਜਿੱਦਾਂ ਹੀ ਬੈਗ ਚੁੱਕਿਆ ਤੇ ਜਾਣ ਲਈ ਬਾਹਰ ਆਇਆ, ਮੈਂ ਵੇਖਿਆ ਉਹ ਚੁੱਪ ਖੜ੍ਹੀ ਸੀ। ਉਸ ਦੇ ਚਿਹਰੇ 'ਤੇ ਉਦਾਸੀ ਸੀ ਤੇ ਅੱਖਾਂ ਵਿੱਚ ਹੰਝੂ। ਮੈਂ ਉਸ ਦੇ ਕੋਲ ਜਾ ਕੇ ਕਿਹਾ ਕਿ ਤੂੰ ਫਿਕਰ ਨਾ ਕਰ, ਜਦੋਂ ਮੇਰੀ ਡਿਗਰੀ ਪੂਰੀ ਹੋਈ ਤਾਂ ਮੈਂ ਆਪਣੇ ਮਾਂ-ਪਿਓ ਨੂੰ ਸਭ ਕੁਝ ਦੱਸ ਦੇਣਾ ਹੈ, ਫਿਰ ਅਸੀਂ ਦੋਨਾਂ ਨੇ ਵਿਆਹ ਕਰਵਾ ਲੈਣਾ ਹੈ। ਮੈਨੂੰ ਤੇਰੇ ਨਾਲ ਪਿਆਰ ਹੈ ਤੇ ਮੈਂ ਤੈਨੂੰ ਗਵਾਉਣਾ ਨਹੀਂ ਚਾਹੁੰਦਾ। ਮੇਰੀ ਇਹ ਗੱਲ ਸੁਣ ਕੇ ਹੋਰ ਰੋ ਪਈ ਸੀ। ਮੇਰੇ ਗਲੇ ਲੱਗ ਗਈ, ਪਰ ਉਸ ਪਲ ਮੈਨੂੰ ਇੱਦਾਂ ਲੱਗਾ ਕਿ ਉਹ ਮੈਨੂੰ ਕਦੇ ਵੀ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ ਸੀ। ਉਸ ਦੀ ਪਕੜ ਵਿੱਚ ਬੜੀ ਗਹਿਰਾਈ ਸੀ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਮੇਰੇ ਦਿਲ ਨੂੰ ਛੂਹ ਰਹੇ ਸੀ। ਸਾਡੀ ਗੱਲਬਾਤ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦੇ ਸੁਪਨੇ ਸੀ। ਇੱਦਾਂ ਹੀ 4 ਸਾਲ ਹੋ ਗਏ। ਮੈਂ ਆਪਣੀ ਡਿਗਰੀ ਪੂਰੀ ਕੀਤੀ ਅਤੇ ਉਸ ਤੋਂ ਬਾਅਦ ਮਾਂ-ਪਿਓ ਨੂੰ ਗੱਲ ਕੀਤੀ ਤੇ ਉਹਨਾਂ ਕੋਲੋਂ ਹਾਂ ਕਰਵਾਉਣ ਲਈ ਉਹਨਾਂ ਦੇ ਸਾਹਮਣੇ ਇਹ ਗੱਲ ਕੀਤੀ ਕਿ ਮੈਂ ਪ੍ਰੀਤ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਸਾਰਿਆਂ ਨੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ ਤੇ ਕੁਝ ਹੀ ਮਹੀਨਿਆਂ ਵਿੱਚ ਸਾਡੇ ਵਿਆਹ ਦੀ ਤਿਆਰੀ ਸ਼ੁਰੂ ਹੋ ਗਈ ਸੀ। ਫਿਰ ਉਹ ਦਿਨ ਵੀ ਆ ਗਿਆ ਜਦੋਂ ਮੈਂ ਪ੍ਰੀਤ ਦੇ ਨਾਲ ਰਿਸ਼ਤੇ ਵਿੱਚ ਬੱਝ ਗਿਆ ਸੀ ਤੇ ਅਸੀਂ ਦੋਨਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ। ਸਾਡੇ ਵਿੱਚ ਉਹੀ ਪਿਆਰ ਤੇ ਭਰੋਸਾ ਅੱਜ ਵੀ ਆ ਜੋ 4 ਸਾਲ ਪਹਿਲਾਂ ਸੀ। ਹੁਣ ਅਸੀਂ ਦੋਵੇਂ ਇਕੱਠੇ ਹੀ ਹਾਂ ਤੇ ਆਪਣੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਇੱਕ ਦੂਜੇ ਨਾਲ ਜਿਉਂਦੇ ਹਾਂ ਤੇ ਜ਼ਿੰਦਗੀ ਬਹੁਤ ਵਧੀਆ ਬੀਤ ਰਹੀ ਹੈ। ਚਾਰੇ ਪਾਸੇ ਖੁਸ਼ੀ ਹੀ ਖੁਸ਼ੀ ਹੈ। ਦੋਸਤੋ, ਤੁਹਾਨੂੰ ਜੇ ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।